ਗਲੀਆਂ ਨਾਲੀਆਂ ਦੇ ਲਈ ਤੇ ਗੰਦੇ ਪਾਣੀ ਦੇ ਨਿਕਾਸ ਲਈ ਤੇ ਸਾਫ਼ ਪਾਣੀ ਦੇ ਪੀਣ ਦੇ ਪ੍ਰਬੰਧ ਲਈ ਟੋਟਲ ਜਾਣੀ ਕਿ ਅੱਜ ਜਿਹੜੀ ਪਿੰਡਾਂ ਨੂੰ ਗ੍ਰਾਂਟ ਵੰਡੀ ਗਈ ਹੈ 1 ਕਰੋੜ 11 ਲੱਖ 67,250 ਰੁਪਏ ਇਹ ਗ੍ਰਾਂਟ ਵੰਡੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸਰਪੰਚ ਸਾਹਿਬ ਤੋਂ, ਸਰਪੰਚ ਸਾਹਿਬ, ਸਰਪੰਚ ਸਾਹਿਬ, ਗੰਡੂਆਂ ਤੋਂ ਸਰਪੰਚ ਸਾਹਿਬ, ਆਹੇ ਤੋਂ ਸਰਪੰਚ ਸਾਹਿਬ, ਮਲਕਪੁਰ ਤੋਂ ਸਰਪੰਚ ਸਾਹਿਬ, ਮਹੌਣ ਤੋਂ ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ ਮਾਨਕ ਮਾਜਰੇ ਤੋਂ।
ਹੁਣ ਸਾਰੇ ਸਾਈਡ ਤੇ ਹੋ ਜਾਓ।
ਸਭ ਤੋਂ ਪਹਿਲਾਂ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਖੰਨਾ ਵਿਖੇ ਪਹੁੰਚੇ ਹੋ। ਅੱਜ ਉਰੇ ਬਹੁਤ ਵੱਡੀ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਪਿੰਡਾਂ ਦੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਉਹਨਾਂ ਨੂੰ ਸੱਦਿਆ ਗਿਆ ਸੀਗਾ। ਉਹਦਾ ਮੁੱਖ ਕਾਰਨ ਇਹ ਸੀ ਕਿ ਅੱਜ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਅੱਜ ਪਿੰਡਾਂ ਨੂੰ ਗ੍ਰਾਂਟਾਂ ਦੇ ਖੁੱਲ੍ਹੇ ਗੱਫੇ ਵੰਡੇ ਗਏ ਨੇ, ਜਿਹਦੇ ਵਿੱਚ ਪਿੰਡਾਂ ਦਾ ਵੇਰਵਾ ਤੁਹਾਨੂੰ ਅਲੱਗ ਤੋਂ ਦੇ ਦਿੱਤਾ ਗਿਆ ਜਾਊਗਾ। ਇਹਦੇ ਵਿੱਚ ਅੱਜ ਜ਼ਿਆਦਾਤਰ ਗਲੀਆਂ ਨਾਲੀਆਂ ਦੇ ਲਈ ਤੇ ਗੰਦੇ ਪਾਣੀ ਦੇ ਨਿਕਾਸ ਲਈ ਤੇ ਸਾਫ਼ ਪਾਣੀ ਦੇ ਪੀਣ ਦੇ ਪ੍ਰਬੰਧ ਲਈ ਟੋਟਲ ਜਾਣੀ ਕਿ ਅੱਜ ਜਿਹੜੀ ਪਿੰਡਾਂ ਨੂੰ ਗ੍ਰਾਂਟ ਵੰਡੀ ਗਈ ਹੈ 1 ਕਰੋੜ 11 ਲੱਖ 67,250 ਰੁਪਏ ਇਹ ਗ੍ਰਾਂਟ ਵੰਡੀ ਗਈ ਹੈ।
ਤੇ ਪਿੰਡਾਂ ਦੇ ਵਿੱਚ ਗੋਹ, ਬਾਹੋ ਮਾਜਰਾ, ਕੋਟ ਪੁੰਨਿਆ ਚ ਮੰਡਿਆਲਾ ਕਲਾਂ, ਲਿਬੜਾ, ਬਾਜੀਗਰ ਬਸਤੀ, ਭਾਰਲਾ, ਕੌੜੀ, ਸਾਹਪੁਰਾ, ਦਹਿੜੂ, ਰਤਨਹੇੜੀ, ਗੰਡੂਆ, ਗੱਗੜ ਮਾਜਰਾ, ਬਘੌਰ, ਗਲਵੱਡੀ, ਕਲਾਹਾ, ਰਸੂਲੜਾ, ਮਲਕਪੁਰ, ਮਾਜਰਾ ਰਹੌਣ, ਇਸਮਾਇਲਪੁਰ, ਮਹੌਣ, ਬੂਥਗੜ੍ਹ, ਇਕਲਾਹੀ, ਮਾਣਕ ਮਾਜਰਾ ਤੇ ਬੀਜਾ, ਇਹ ਪਿੰਡ ਸ਼ਾਮਲ ਨੇ। ਇਹ ਪਹਿਲੇ ਫੇਜ਼ 'ਚ ਹੈ। ਹੁਣ ਤੋਂ 2-3 ਦਿਨ ਦੇ ਵਿੱਚ ਵਿੱਚ ਵੱਡੀ ਖੁਸ਼ਖਬਰੀ ਹੋਰ ਦਵਾਂਗੇ। ਜਿਹੜੇ ਬਾਕੀ ਦੇ ਸਾਡੇ ਰੈਸਟ ਆਫ the villages ਪਿੱਛੇ ਪਿੰਡ ਬਾਕੀ ਨੇ, ਉਹਨਾਂ ਨੂੰ ਬੁਲਾ ਕੇ ਅਲੱਗ ਤੋਂ ਗ੍ਰਾਂਟ ਦਿੱਤੀ ਜਾਊਗੀ। ਕੋਈ ਵੀ ਇਸ ਤਰ੍ਹਾਂ ਦਾ ਖੰਨੇ ਹਲਕੇ ਦੇ ਵਿੱਚ ਪੈਂਦੇ 67 ਪਿੰਡਾਂ ਚੋਂ ਇੱਕ ਵੀ ਇਹੋ ਜਿਹਾ ਪਿੰਡ ਨਹੀਂ ਹੋਊਗਾ ਜਿਹਦੇ ਵਿਕਾਸ ਕਾਰਜਾਂ ਦੇ ਲਈ ਗ੍ਰਾਂਟ ਨਾ ਦਿੱਤੀ ਜਾਵੇ। ਸਾਰੀਆਂ ਗ੍ਰਾਂਟਾਂ ਦੇ ਨਾਲ ਪਿੰਡ ਲੱਦ ਦਿੱਤੇ ਜਾਣਗੇ। ਸਰਪੰਚਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਕੀਤੀ ਹੈ ਕਿ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਜਿਸ ਸਰਕਾਰ ਨੇ ਆਮ ਬੰਦਿਆਂ ਦੀ ਸੁਣਵਾਈ ਕਰਨੀ ਸ਼ੁਰੂ ਕੀਤੀ ਹੈ। ਸੋ ਤੁਸੀਂ ਦੱਬ ਕੇ ਕੰਮ ਕਰਾਇਓ, ਪੇਮੈਂਟ ਦੀ ਕੋਈ ਕਮੀ ਨਹੀਂ, ਪੈਸੇ ਦੀ ਕੋਈ ਕਮੀ ਨਹੀਂ। ਅਸੀਂ ਅਰੇਂਜ ਕਰਕੇ ਸਾਰੇ ਪੈਸੇ ਨੇ ਜਿਹੜੇ ਉਹ ਤੁਹਾਡੇ ਖਾਤਿਆਂ 'ਚ, ਪੰਚਾਇਤਾਂ ਦੇ ਖਾਤਿਆਂ 'ਚ ਪਾ ਰਹੇ ਹਾਂ ਔਰ ਰੰਗਲਾ ਪੰਜਾਬ ਸਕੀਮ ਦੇ ਵੀ ਪੈਸੇ ਪਾਵਾਂਗੇ ਔਰ ਸਾਡੇ 15ਵੇਂ ਵਿੱਤ ਦੇ ਵੀ ਪੈਸੇ ਪਾਵਾਂਗੇ, ਸਪੈਸ਼ਲ ਅਸਿਸਟੈਂਸ ਦੇ ਵੀ ਪੈਸੇ ਪਾਵਾਂਗੇ। ਮਤਲਬ ਪਿੰਡਾਂ ਨੂੰ ਅਸੀਂ ਜਾਣੀ ਕਿ ਗ੍ਰਾਂਟਾਂ ਦੇ ਨਾਲ ਲੱਦ ਦਿਆਂਗੇ। ਤੁਸੀਂ ਕੰਮ ਹੈ ਜਿਹੜਾ ਦਿਨ ਪ੍ਰਤੀ ਰਾਤ ਜਾਰੀ ਰੱਖੋ, ਅਸੀਂ ਪਿੰਡਾਂ ਦੀ ਤਰੱਕੀ ਹੈ ਜਿਹੜੀ ਉਹ ਦਿਨ ਪ੍ਰਤੀ ਰਾਤ ਕਰਵਾਵਾਂਗੇ। ਧੰਨਵਾਦ।